ਇੱਧਰ ਆਪਣੀ ਚੋਰ ਮੋਰੀ ਆ ਗੱਗੂ ਕੇ ਘਰ ਨੂੰ ਟੱਪਣ ਵਾਸਤੇ। ਤੇ ਆਹ ਖੜਾ ਝੋਟਾ ਰਾਤ ਦਾ ਐਂ ਖੜਾਤਾ ਸੀਗਾ ਲਿਆ ਕੇ, ਜੁੜਿਆ ਜੜਾਇਆ ਬਰਮਾ। ਲੇਟ ਹੋ ਗਿਆ ਸੀ ਮੈਂ ਵਾਹਵਾ, 8:15 ਵਜੇ ਪਹੁੰਚਿਆ ਸੀ ਘਰੇ। ਤੇ ਉਹਨਾਂ ਦਾ ਤੇਲ ਪਾਣੀ ਮਿਣਦੇ ਆ ਤੇ ਫਿਰ ਹਿਸਾਬ ਕਿਤਾਬ ਉਹੋ ਜਿਹਾ ਦੇਖ ਲੈਣਗੇ। ਕੱਲ੍ਹ ਜਿਹੜੀ ਪਾਣੀ ਦੀ ਵਾਰੀ ਲਾਈ ਸੀ, ਉਹ ਅੱਧੀ ਗੱਗੂ ਨੇ ਲਾਈ ਸੀ, ਅੱਧੀ ਹੈਪੀ ਦੇ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਅੱਜ 20 ਸਾਉਣ, 4 ਅਗਸਤ, ਵਰ੍ਹਾ 2024। 4.5 ਕਿਲੋਮੀਟਰ ਵਾਂਗੂ ਖੇਤ ਪੈ ਜਾਂਦਾ ਗਾ ਅਗਲਾ ਜਿਹੜਾ ਜਿੱਥੇ ਜਾਂਦੇ ਆਪਾਂ ਨਹਿਰ ਟੱਪ ਕੇ। ਤੇ 5 ਘੰਟੇ ਪਾਣੀ ਦੀ ਵਾਰੀ ਹੁੰਦੀ ਹੈ, 2:24 ਤੇ ਵੱਢਦੇ ਹੁੰਦੇ ਆ ਤੇ 7:18 ਤੇ ਵਢਾਇਆ, ਬਸ 5-6 ਮਿੰਟ ਘੱਟ ਨੇ 5 ਘੰਟਿਆਂ ਤੋਂ। ਤੇ ਵੇਖਦੇ ਆ ਕਿੰਨਾ ਕੁ ਡੀਜ਼ਲ ਖਾਧਾ ਕੱਲ੍ਹ ਇਹਨੇ। ਕੱਲ੍ਹ ਸੀਗਾ 11 ਲੀਟਰ ਇਹਦੇ 'ਚ। ਅੱਜ ਇਸ ਟਾਈਮ ਇਹਦੇ 'ਚ 4 ਲੀਟਰ ਬਾਕੀ ਆ। 5, 6, 7 ਲੀਟਰ ਖਾ ਗਿਆ। 5 ਤੋਂ 6 ਲੀਟਰ ਤਾਂ ਇਹਨੇ ਬਰਮੇ ਤੇ ਖਾਧਾ, ਉਹ ਥੋੜ੍ਹਾ ਵੱਧ ਰੇਸ ਤੇ ਚੱਲਿਆ ਸੀਗਾ। ਤੇ ਬਾਕੀ ਬਸ ਰਾਹਦਾਰੀ ਪੈ ਜਾਂਦੀ ਹੈਗੀ 1.25 ਲੀਟਰ। ਤੇ ਬਸ ਹਿਸਾਬ ਕਿਤਾਬ ਬਸ ਇਹਨਾਂ ਨੂੰ ਦੱਸਦੇ ਹੁਣ ਆਪਦਾ ਹਿਸਾਬ ਕਰ ਲੈਣਗੇ ਇਹ ਵੀ 7 ਲੀਟਰ ਭਾਈ ਡੀਜ਼ਲ ਛਕ ਗਿਆ ਆਸ਼ਾ ਸਿੰਘ। ਤੇ ਆਪੇ ਗੱਗੂ ਤੇ ਹੈਪੀ ਇਹ ਅੱਧਾ ਅੱਧਾ ਤੇਲ ਤੇ ਡੀਜ਼ਲ ਦਾ ਹਿਸਾਬ ਕਰ ਲੈਣਗੇ। ਇਹ ਗੱਗੂ ਨੂੰ ਲਾਇਆ ਸੀ ਫੋਨ, ਬੋਲਿਆ ਨਹੀਂ ਨੌਜਵਾਨ, ਚੱਕਿਆ ਨਹੀਂ ਫੋਨ, ਪਤਾ ਨਹੀਂ ਕੀ ਕਰਦਾ ਫਿਰਦਾ ਗਾ। ਤੇ ਬਾਕੀ ਮਿਹਰਬਾਨੀ, ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਕਰਦੇ ਹਾਂ ਸਾਰੀ ਗੱਲਬਾਤ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਰਿਟਾਇਰ ਕਰਿਆ ਝੁੱਗਾ ਉਹ ਫਿਰਦਾ ਗਾ। ਤੇ ਇੱਕ ਬਾਈ ਕਹਿ ਰਿਹਾ ਸੀ ਬਾਈ ਸੀਟ ਬਣਵਾ ਲਓ ਇਹਦੀ, ਕਿ ਵਧੀਆ ਨਹੀਂ ਲੱਗਦੀਆਂ ਇਹ। ਹਾਂ ਬਾਈ ਕਰਾਵਾਂਗੇ ਸੈੱਟ ਇਹਨੂੰ, ਗੱਲ ਸਮੇਂ ਦੀ ਆ ਤੇ ਕੰਮ ਨੂੰ ਥੋੜ੍ਹੀ ਅਸੀਂ ਵੱਧ ਪਹਿਲ ਦੇ ਦਿੰਦੇ ਹੁੰਦੇ ਹੈਗੇ, ਤਾਂ ਕਰਕੇ। ਵਾਹਿਗੁਰੂ ਜੀ। ਗੱਗੂ ਏ, ਫੋਨ ਹੀ ਨਹੀਂ ਚੱਕਿਆ।
ਕੋਤਰ ਦਾ ਹਰਾ ਹਰਾ ਤਾਂ ਲੈ ਕੇ ਆਵਾਂਗੇ ਅੱਜ ਵੀ, ਆਪਾਂ ਰੇਹੜੀ ਲੈ ਕੇ ਚੱਲਾਂਗੇ। ਹੋਰ ਚਾਚੇ, ਸਤਿ ਸ੍ਰੀ ਅਕਾਲ।
ਹਾਂ। ਓਏ ਫੱਤੇ ਆ, ਥੋੜਾ ਕੰਮ ਆਗਾ,
ਹਉ ਫੱਤੇ ਕੀ ਕਰਨੇਗਾ?
ਕੰਮ ਆ ਥੋੜਾ ਜਿਹਾ।
ਜਾਂ ਐ ਕਰੀ ਤੂੰ ਟਰੈਕਟਰ ਲੈ ਆਈ, ਬਾਅਦ ਚ ਮੈਂ ਮੋਟਰਸਾਈਕਲ ਤੇ ਵਗ ਜੂੰ, ਪੱਟ ਲੂੰ ਦੋ ਕੱਖ। ਸਤਿ ਸ੍ਰੀ ਅਕਾਲ ਮਾਸੀ। ਆ ਮਾਸੀ ਦਾ ਬਾਜ਼ਾਰ ਲਾ ਰੱਖਿਆ ਭਾਂਡਿਆਂ ਦਾ।
ਮੀਂਹ ਦਾ ਕਰਕੇ ਖਰਾਬ ਹੋ ਰਹੇ ਸੀਗੇ ਸਾਰੇ ਭਾਂਡੇ, ਕਿਉਂ ਰੇਤਾ ਰਾਵਾ ਪੈ ਰਿਹਾ ਸੀਗਾ ਤਾਂ ਇਸ ਕਰਕੇ ਦੁਬਾਰੇ ਸਾਫ਼ ਕਰੇ ਨੇ।
ਹਾਂ ਹਾਂ, ਚੱਲ ਚੱਲ ਵਧੀਆ, ਸਾਫ ਹੋ ਜਾਣਗੇ।
ਕੰਮ ਹੈ,
ਹਾਂਜੀ ਗੱਗੂ ਪ੍ਰਧਾਨ, ਹੈਂ
ਥੋੜਾ ਕੰਮ ਅੱਜ।
ਕੰਮ ਆ ਜਾਣਾਗਾ? ਜਾ ਆਓ ਸਭ, ਜਾ ਆਓ ਕੋਈ ਨਾ।
ਮੋਟਾ ਕੰਮ ਹੈਗਾ ਅੱਜ। ਰੋੜੀ ਤੇ ਨਾਲੇ ਫੱਤੇ ਆ ਕੰਮ ਥੋੜਾ ਜਿਹਾ।
ਕਦੋਂ ਮੁੜ ਆਏਗਾ?
ਦੁਪਹਿਰੇ ਹੋ ਜੂਗਾ, 2-2:30 ਵੱਜ ਜਾਣਗੇ। ਪਹਿਲਾਂ ਤਾਂ ਰੋੜੀ ਜਾਊਂਗਾ, ਰੋੜੀਆਂ ਫਿਰ ਘੰਟਾ ਡੂਢ ਘੰਟਾ ਲੱਗ ਜੇ।
ਠੀਕ ਹੈ ਚੰਗਾ, ਚੱਲ ਜਾ ਆਈ ਕੋਈ ਨਾ। ਫਿਰ ਮੈਂ ਟਰੈਕਟਰ ਲੈ ਕੇ ਜਾਵਾਂ
ਟਰੈਕਟਰ ਲੈ ਕੇ ਮੈਂ ਆ ਜੂੰਗਾ, ਮੋਟਰਸਾਈਕਲ ਆ ਜੂੰਗਾ ਮੈਂ।
ਰੋੜੀ। ਅੱਜ ਸੰਡੇ ਆ, ਸੰਡੇ ਆ, ਐਤਵਾਰ ਅੱਜ।
ਮੈਂ ਤਾਂ ਆਪਣੇ ਦੁਕਾਨ ਤੇ ਆ।
ਉਹ ਸਾਹਮਣੇ ਨੇਈਆਂ ਦਾ ਨਜ਼ਾਰਾ। ਠੀਕ ਹੈ, ਇਹ ਤਰਫੰਗੀ ਜੀ ਬੱਦਲ ਬਾਈ। ਹਾਂ, ਕਣੀਆਂ ਵਾਲਾ ਮਾਹੌਲ ਜਿਹਾ।
ਖੰਭਾ ਕਿੱਦੇ ਪੱਟਿਆ ਅੱਜ? ਖੰਭਾ ਪੱਟਣਾ ਉਹ ਉਹਦੇ ਅੱਗੇ ਨਾ ਉਹ ਕਰਨਾਗਾ, ਪਾਣੀ ਪੈਂਦਾ ਯਾਰ ਉਹ 'ਚ ਤੂੜੀ 'ਚ।
ਕਿਹੜਾ ਖੰਭਾ ਪੱਟ ਦਿਆਂਗੇ ਮਾੜੇ ਜਿਹੇ ਕੱਖ ਤਾਂ ਪੱਟ ਲਈ ਆਪਣੇ। ਹਾਂ, ਅੱਜ ਦਾ ਕੰਮ ਸਾਡੇ ਕੋਲੇ ਹਲਕਾ ਹੀ ਹੈਗਾ, 5 ਕੁ ਕਿੱਲੇ ਟਾਵੇਂ ਟਾਵੇਂ ਕੱਖਾਂ ਨੂੰ ਗੇੜਾ ਦੇ ਦੇਣਾ, ਤਾਂ ਅਸੀਂ ਇਹੋ ਜਿਹੇ ਕੰਮ ਫਿਰ ਅਸੀਂ ਵਿਹਲਿਆਂ ਵਰਗੇ ਹੀ ਮੰਨਦੇ ਹਾਂ।
ਖੰਭਾ ਪੱਟ ਕੇ ਤੇ ਹੈ ਉਹਦੇ ਅੱਗੇ ਉਹ ਕਰ ਦਾਂਗੇ, ਕੰਧ ਕੱਢ ਦਾਂਗੇ ਹਨਾ।
ਤੇ ਆਹ ਹੈਪੀ ਵਾਲਾ ਟਰੈਕਟਰ ਤੇ ਮਗਰ ਜੋੜੀ ਹੋਈ ਰੇਹੜੀ, ਇਹੀ ਲੈ ਜਾਂਦੇ ਆ।
ਇਹੀ ਲੈ ਚੱਲਦੇ ਆ।
ਥੋੜ੍ਹਾ ਜਿਹਾ ਹੌਲੀ ਤੁਰਦਾ ਇਹ, ਲੰਘ ਜਿਹਾ ਮਾਰਦਾ ਬਈ, ਟਾਇਰ ਥੋੜ੍ਹਾ ਜਿਹਾ ਵੱਧ ਘੱਟ ਘਸਿਆ ਪਿਆ ਹੈਗਾ, ਤਾਂ ਕਰਕੇ
ਖੰਭਾ ਕਿੱਦੇ ਪੱਟ ਕੇ ਫਿਰ ਐਂ ਦੱਸ। ਜਗਸੀਰ ਨੂੰ ਪੁੱਛਿਆ, ਕੰਧ ਹੀ ਕੱਢ ਦਾਂਗੇ ਉੱਥੇ ਯਾਰ।
ਉਹ ਆਪ ਹੀ ਡੇਗ ਦਿਆਂਗੇ ਯਾਰ ਉੱਥੇ। ਕੋਈ ਨਾ, ਜਗਸੀਰ ਨੂੰ ਪੁੱਛ ਲਾ, ਕਰਾ ਲਈ ਕੰਮ। ਹੁਣ ਇਹ ਤੋਂ ਬਾਅਦ ਮਾੜਾ ਜਿਹਾ ਕੰਮ ਜਿਹਾ ਸੰਭਲ ਜਾਣ ਦੇ ਇੱਕ ਵਾਰੀ, ਆ ਨਵਿਆਂ ਚ ਰੇਹ ਪਾ ਦਈਏ।
ਕੰਧ ਕਢਾਉਣੀ ਯਾਰ, ਤੂੜੀ 'ਚ ਪਾਣੀ ਪੈ ਜਾਂਦਾ ਯਾਰ ਐਗੜੇ ਯਾਰ।
ਕੋਈ ਨਾ, ਕੱਢਦੇ ਆਂ ਕੰਧ। ਬੁਲਾ ਫਿਰ, ਸਤਿ ਸ੍ਰੀ ਅਕਾਲ।
ਬਹੁਤ ਸਹੀ ਗੱਲ ਜੀ ਸਾਰਿਆਂ ਨੂੰ।
ਇੱਥੇ ਸਤਿ ਸ੍ਰੀ ਅਕਾਲ ਬਾਈ। ਬੰਨ ਲੀਆਂ ਡੱਬੇ 'ਚ ਖੇਤ ਵਾਸਤੇ ਰੋਟੀਆਂ ਤੇ ਇੰਨੀ ਕੀ ਕਹਾਣੀਆਂ ਸਾਰੇ ਦਿਨ ਦੀ ਤੇ ਆਥਣ ਤੱਕ ਉੱਥੇ ਹੀ ਨੌਜਵਾਨ ਦਿਨ ਛਪਾਉਣਗੇ ਤੇ ਡਿਊਟੀ ਸਖਤ ਆ।
ਨੌਜਵਾਨ ਖੇਤ ਰਹਿਣਗੇ। ਚੱਲ ਵਧੀਆ ਹੈਗੀ ਡਿਊਟੀ ਤਾਂ ਵਧੀਆ ਭਾਈ, ਚੌਰਸ ਆ।
ਹਾਂ, ਤੇ ਮਾਤਾ ਦੀ ਹਾਜ਼ਰੀ ਮੈਂ ਕਿਹਾ ਜਾਂਦੇ ਹੋਈ ਲਵਾ ਦਈਏ।
ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਵਾਹ ਵਾਹ।
ਹਾਂ
ਲਾਇਕ ਸ਼ੇਅਰ ਕਮੈਂਟ ਪਹਿਲੀਆਂ ਚ ਹੀ ਕਰਦਿਆ ਕਰੋ, ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਿਆ ਕਰੋ, ਅੱਧ ਵਿਚਾਲੇ ਨਾ ਛੱਡਿਆ ਕਰੋ। ਜੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰਦਿਆ ਕਰੋ। ਧੰਨਵਾਦ ਤੁਹਾਡੇ। ਚਲੋ ਚਲੋ ਹੁਣ ਲੰਘ ਜਾ ਬੋਰਾ, ਲੰਘ ਜਾ ਬੋਰਾ ਹੁਣ।
ਠੀਕ ਆ ਮਾਤਾ ਜੀ। ਹਾਂ, ਸਤਿ ਸ੍ਰੀ ਅਕਾਲ। ਤੇ ਗੱਗੂ ਉਧਰ ਕੁੱਕਾਂ ਜਿਹਾ ਮਾਰੀ ਜਾਂਦਾ, ਉਹਨੂੰ ਪੁੱਛਦੇ ਆ ਕੀ ਕਹਿੰਦਾ ਨੌਜਵਾਨ। ਕਿਵੇਂ
ਅੱਜ ਕੱਲ੍ਹ ਕੱਢ ਦੇਣਾ ਹੈ ਹੀ ਨਹੀਂ।
ਚੱਲਦੇ ਆ?
ਇਹਦਾ ਕਿੰਨਾ ਟਾਈਮ ਬਾਅਦ।
ਲੈ ਫੜ, ਤੂੰ ਰੋਟੀਆਂ ਬੰਨ ਲਈਆਂ? ਇੱਕ ਮਿੰਟ ਪਾਪਾ। ਰੋਟੀਆਂ ਖਾ ਲਈਆਂ ਤੂੰ? ਬੰਨ ਵੀ ਲਈਆਂ? ਚੱਲ ਫਿਰ ਆ ਪਾ ਲਾ ਝੋਲੇ 'ਚ ਤੇ ਚੱਲਦੇ ਆ। ਆ ਗਿਆ ਮੈਂ ਇੱਕ ਮਿੰਟ ਜੀ।
ਹਾਂ, ਆਸ਼ਾ ਲਾਤਾ ਜਾਮਣ ਥੱਲੇ ਤੇ ਗੱਗੂ ਦੀ ਵੀ ਸਲਾਹ ਬਣ ਗਈ, ਕਹਿੰਦਾ ਮੈਂ ਵੀ ਖੇਤ ਚੱਲੂਗਾ। ਰਾਈਟ, ਚੀਕ ਤਾਂ ਖਾਈਏ, ਚੀਕ ਤਾਂ ਤੁਰੀਏ, ਮਾਰ ਸੈਲਫ ਗੱਡੀ ਦੇ।
ਤੂੰ ਨਹੀਂ ਲਾਦਾ, ਤੂੰ ਨਹੀਂ ਲਾਦਾ।
ਬਸ ਆਪਾਂ ਵਹਿਮ ਨਹੀਂ ਕਰਦੇ ਕੁਝ ਨਹੀਂ। ਚਲਾ ਮੈਂ ਚਲਾ ਲੈਣਾ ਲੈ,
ਬਾਈ ਯਾਰ ਤੂੰ
ਮੈਂ ਤੇਰਾ ਆਦਰ ਮਾਣ ਕਰਿਆ ਮੈਂ ਹਾਂ ਤੇ ਚਲਾਉਣਾ ਗੱਡੀ
ਅੱਛਾ ਵੀ। ਅੱਜ ਦਾ ਨਾਲ ਖੇਤੀ ਲਾ ਕੇ ਆਉਣਾ, ਕੱਲ ਨੂੰ ਜਾਣਾ ਹਰੇ ਵਾਸਤੇ।
ਜੀ। ਯੂਰੀਆ ਪਾਉਣੀ ਆ ਯਾਰ ਕੁਛ ਵਾਲੇ ਨੇ, ਯੂਰੀਆ ਪਾਉਣੀ ਆ, ਵੇਖਦੇ ਆ ਜਾਂ ਤਾਂ ਟਾਈਮ ਨਾਲ ਆ ਜਾਂਗੇ ਇੱਧਰਲੇ ਖੇਤ। ਚੱਲ ਠੀਕ ਹੈ ਜੀ, ਚੜਾ ਲਾ ਹੋਈ ਵਿਚਾਰੇ ਨੂੰ। ਨਹਿਰ ਪੇ ਜਾਏਗਾ, ਨਹਿਰ ਪੇ, ਠੀਕ ਹੈ। ਚੱਲ ਹੌਲੀ ਆਈ ਮਾੜਾ ਜਿਹਾ, ਉਹ ਬੰਦੇ ਨੂੰ ਉਤਾਰਿਆ ਹੀ ਕਿਤੇ ਨਾਲ ਲੈ ਆਵੇਂ।
ਬੋਲੇ ਕਰ ਲੈ ਯਾਰ।
ਮੈਂ ਟਰੈਕਟਰ ਤੇ ਤੈਨੂੰ ਟਾਈਮ ਲੱਗੂ, ਮੋਟਰਸਾਈਕਲ ਤੇ ਵਗ ਚੱਲਦੇ ਆ।
ਸਤਿ ਸ੍ਰੀ ਅਕਾਲ ਖਾਲਸਾ ਜੀ। ਹੈਂ ਚੱਲ ਵਧ ਗਿਆ, ਨਾਲੇ ਉਹ ਵੀ ਲੰਘ ਜਾ ਮਾਰਤਾ ਉਹ। ਚਲੋ ਬਈ, ਇਹ ਧੁਰ ਦੀ ਸਵਾਰੀ ਮਿਲ ਗਈ ਆਪਾਂ ਨੂੰ ਬੰਬੂ ਘਾਟ ਦੀ। ਹੋਰ ਵਧੀਆ ਖਾਲਸਾ ਜੀ, ਚੜ੍ਹਦੀ ਕਲਾ ਚਾਹੀਦੀ ਆ ਬਈ।
ਚੜ੍ਹਦੀ ਕਲਾ।
ਡਿਊਟੀ ਖੇਤ ਕੱਖਾਂ ਦੀ, ਯੂਰੀਆ ਦੀ, ਯੂਰੀਆ ਦੀ।
ਪੂਰੀ ਗੱਲ।
ਠੀਕ ਹੈ ਜੀ,
ਕਹਿੰਦਾ ਯਾਰ ਆਪਣਾ ਉਹ ਦੇਖ।
ਚੱਲ ਲੱਗ ਜੂਗਾ, ਪਰਮਾਤਮਾ ਦੀ ਮਿਹਰ ਚਾਹੀਦੀ ਆ। ਤੇ 9:45 ਵਜੇ ਦੇ ਨਾਲ ਨੌਜਵਾਨ ਪਹੁੰਚ ਗਏ ਆ ਖੇਤ। ਤੂੰ ਜਿਵੇਂ ਕਹਿੰਦੇ ਹੁੰਦੇ ਆ ਖਾਣੇ ਦਾਣੇ ਦਾਣੇ ਤੇ ਲਿਖਿਆ ਖਾਣ ਵਾਲੇ ਦਾ ਨਾਂ, ਤੇ ਉਵੇਂ ਬੂੰਦ ਬੂੰਦ ਤੇ ਲਿਖਿਆ ਪੀਣ ਵਾਲੇ ਦਾ ਨਾਂ। ਤੇ ਖਾਲਸਾ ਭਾਈ ਮੈਨੂੰ ਉੱਥੋਂ ਰਾਹ 'ਚੋਂ ਚੜਾ ਲਿਆ, ਇਹਨਾਂ ਦੇ ਘਰ ਕੋਲੋਂ ਨਿਕਲਦੇ ਸੀਗਾ ਇਹ ਘਰੋਂ, ਕਹਿੰਦਾ ਚੱਲਦੇ ਆ ਤੇ ਸਪੈਸ਼ਲ ਆਪਣੇ ਖੇਤ ਗਾਂਹ ਟੱਪੇ ਇੱਥੇ, ਕਹਿੰਦਾ ਤੈਨੂੰ ਚਾਹ ਪਿਆ ਕੇ ਜਾਊਂ।
ਚਾਹ ਪਹਿਲਾਂ
ਅੱਜ ਆਪਣਾ ਜੱਗ ਆਪਾਂ ਬਣਾ ਕੇ ਲਿਆ ਸੀ, ਮੈਂ ਚਾਹ ਘਰੇ ਪੀ ਲਈ ਸੀ, ਨਾਲੇ ਖਾਲਸਾ ਉਹਦੇ ਕੋਲੇ ਘਰੇ ਵੀ ਆ ਕੇ ਗਏ ਸੀਗੇ ਜਦੋਂ ਮੈਂ ਚਾਹ ਪੀ ਜਾਂਦਾ ਸੀ ਘਰੇ।
ਤੂੰ ਪਹਿਲਾਂ ਪੀਏਂਗਾ, ਮੈਂ ਪੀਵਾਂ ਪਹਿਲਾਂ?
ਪੀਓ ਤੁਸੀਂ ਕਰਾਉਣੇ, ਮੈਂ ਹਜੇ ਮੇਰੀ ਪਹਿਲਾਂ ਵਾਲੀ ਚਾਹ ਦਾ ਅਸਰ ਚੱਲੀ ਜਾਂਦਾ, ਸਪੈਸ਼ਲ ਚਾਹ ਹੈ।
ਉਹ ਕਹਿੰਦਾ ਤੂੰ ਬੋਲ, ਤੂੰ ਬੋਲੇ, ਤੂੰ ਬੋਲੇਂਗਾ ਕਿ ਮੈਂ ਬੋਲਾਂ? ਪਹਿਲੋਂ ਪਹਿਲਾਂ ਫੋਨ ਕਹਿੰਦੇ ਕਰਨਾ ਨਹੀਂ ਆਉਂਦਾ ਸੀ ਕਿਸੇ ਨੂੰ, ਤੇ ਉਹ ਕਹਿੰਦਾ ਵੀ ਤੂੰ ਬੋਲੇਂਗਾ ਕਿ ਮੈਂ ਬੋਲਾਂ?
ਹਾਂ ਹਾਂ
ਉਹਨੇ ਆਖਿਆ ਵੀ ਇੱਕ ਪਾਸੇ ਆਵਾਜ਼ ਟੱਪੂ, ਫੇਰ ਦੂਜੇ ਦੀ ਆਊ, ਉਧਰੋਂ ਪਾਣੀ ਵਾਂਗੂ।
ਵੀ ਵਿਚਾਲੇ ਨਾ ਖੜ ਜੇ ਬਾਈ ਦੋਨਾਂ ਦੀ ਫਸ ਕੇ।
ਕਹਿੰਦਾ ਪਹਿਲਾਂ ਤੂੰ ਬੋਲੇਂਗਾ ਕਿ ਮੈਂ ਬੋਲਾਂ?
ਆਏ ਆ ਭਾਈ ਖਾਲਸਾ ਜੀ, ਸੋਹਣੀਆਂ ਗੱਲਾਂ ਸੁਣਾਉਂਦੇ ਹੁੰਦੇ ਆ, ਖੇਤ ਦੇ ਗਵਾਂਢੀ ਆ, ਪਰ ਉਵੇਂ ਆ ਖੁੱਲਾ ਸੁਭਾਅ, ਮਸਤ ਬੰਦਾ ਆ ਬਈ, ਕਦੇ ਟੈਨਸ਼ਨ ਜੀ ਨਹੀਂ ਦੇਖੀ ਚਿਹਰੇ ਤੇ।
ਚੱਲ
ਤੇ ਆਪ ਵੀ ਉਹ ਜਿਹੇ ਬੰਦੇ ਨੂੰ ਵਧੀਆ ਆਪਾਂ ਤਾਂ ਰੱਬ ਵਰਗੇ ਮੰਨਦੇ ਆਂਗੇ ਤੇ ਹੱਸ ਖੇਡ ਕੇ ਆਪਾਂ ਵੀ ਦਿਨ ਟਪਾ ਲਈਦਾ, ਕੰਮ ਜਿੰਨਾ ਮਰਜ਼ੀ ਸਿਰ ਤੇ ਚੜ੍ਹਿਆ ਹੋਵੇ, ਪਰ ਆਪਾਂ ਵੀ ਕਦੇ ਮੱਥੇ ਵੱਟ ਨਹੀਂ ਪਾਏ। ਤੇ ਇਹ ਵੀ ਫਿਰ ਉਹੋ ਜਿਹੇ ਬੰਦੇ ਖਿੜੇ ਮੱਥੇ ਜਦੋਂ ਮਿਲਦੇ ਆਗੇ ਤੇ ਉਦੋਂ ਚਾਅ ਚੜ੍ਹਦਾ ਹੀ ਆ। ਤੇ ਇੱਥੇ ਸਿੱਧੇ ਗਾਹਾਂ ਟੱਪਿਆ, 2 ਕਿੱਲੇ ਪਿੱਛੇ ਖੜਨਾ ਸੀਗਾ ਨਹੀਂ।
ਬਾਕੀ ਤੈਨੂੰ ਦੇਖ ਕੇ ਬੰਦੇ ਖਿੜ ਜਾਂਦੇ ਆ, ਹਨਾ?
ਹਾਂ, ਨਰਮੇ ਦੇ ਫੁੱਲ ਵਾਂਗੂ।
ਸਹੀ ਗੱਲ ਆ।
ਹਾਂ, ਨਰਮਾ ਬਹੁਤ ਜ਼ਿਆਦਾ ਆਉਂਦਾ ਯਾਰ।
ਨਰਮਾ ਤਾਂ ਫਿਰ ਨਰਮ ਬਾਹਲਾ ਚਿਰ।
ਹਾਂ, ਐਂ ਹੈਗਾ ਦੇਖਣ ਨੂੰ ਆ ਕੋਲੇ ਸੀਰੇ ਦਾ ਨਰਮਾ ਮੱਥੇ ਲਾ ਲਈਦਾ ਮਾੜਾ ਜਿਹਾ, ਬਸ ਇਹ ਦੇਖ ਕੇ ਐਂ ਲੱਗਦਾ ਵੀ ਹੈਗਾ ਕਿਤੇ ਨਾਮੋ ਨਿਸ਼ਾਨ ਆਪਣੇ ਖੇਤਾਂ 'ਚ ਨਰਮੇ ਦਾ ਲੈ। ਤੇ ਬਾਕੀ ਠੀਕ ਆ, ਸੋਹਣਾ ਮਾਹੌਲ ਆ ਤੇ ਗੱਗੂ ਪਹੁੰਚੀ ਜਾਂਦਾ ਹੌਲੀ ਹੌਲੀ ਬਈ ਆਪਾਂ ਲਾਉਣੀ ਆ ਕੱਖਾਂ ਤੇ ਡਿਊਟੀ। ਬਸ ਇਹੋ ਜਿਹੇ ਕੰਮ ਨੂੰ ਤਾਂ ਅਸੀਂ ਵਿਹਲਾ ਕੰਮ ਹੀ ਸਮਝਦੇ ਹੁੰਦੇ ਹੈਗੇ। ਤੇ ਹਾਂ, ਵਿਹਲਿਆਂ ਵਾਲਾ ਕੰਮ ਹੀ ਆ ਬਸ, ਦੋ ਡੱਕੇ ਪੱਟ ਲਏ ਤੇ ਬਹਿ ਜਾਓ ਜਦੋਂ ਜੀਅ ਕਰਦਾ, ਜਦੋਂ ਜੀਅ ਕਰਦਾ ਲੱਗ ਜਾਓ।
ਹਾਂ, ਵਿਹਲਾ ਕੰਮ, ਵਿਹਲੇ ਟਾਈਮ ਵਾਲਾ
ਬਾਕੀ ਮੋਟਰਾਂ ਚੱਲੀ ਜਾਂਦੀਆਂ, ਪਾਣੀ ਛੱਡਣਾ ਤੇ ਬਾਕੀ ਦਿਨ ਦੀ ਕਹਾਣੀ ਨਾਲ ਨਾਲ ਦਿਖਾਈ ਜਾਵਾਂਗੇ, ਚੱਲਦੀ ਰਹੂਗੀ।
ਚੱਲਦੀ ਰਹੀ।
ਖਾਸ ਖਬਰ,
ਖਾਸ ਖਬਰ ਤਾਂ ਚਾਹ ਦਾ ਨਜ਼ਾਰਾ, ਵਧੀਆ ਮਾਹੌਲ।
ਚਾਹ ਦਾ ਨਜ਼ਾਰਾ, ਪੀਓ, ਆਨੰਦ ਲਓ। ਉਹ ਮੀਂਹ ਪਵਾ ਦਈਏ ਜੋਨੀ ਬਾਬੇ ਦੇ ਕਹਿਣਾ, ਕਹਿੰਦਾ 20 ਵਾਰੀ ਮੀਂਹ ਪਵਾਇਆ ਤੇ 20 ਵਾਰੀ ਮੀਂਹ ਰਕਾਇਆ, ਫੇਰ ਕਹਿੰਦੇ
ਅੱਛਾ,
ਕੀ ਕਹਿੰਦਾ ਹੁੰਦਾ ਗਾ ਉਹ, ਜੇ ਹੁਣ ਕਰਾਮਾਤ ਦਿਖਾਈਏ ਤਾਂ ਫੇਰ ਕਹਿਣਗੇ ਜੋਨੀ ਬਾਬਾ ਹੰਕਾਰ ਗਿਆ।
ਹਾਂ, ਜੋਨੀ ਬਾਬਾ ਵੀ ਵਧੀਆ ਬੰਦਾ।
ਸੁਣੀ ਆ ਗੱਲ ਜੀ? ਠੀਕ ਹੈ ਯਾਰ, ਮਸਤ ਜਿਹਾ ਬਾਬਾ ਯਾਰ। ਹਾਂ ਹਾਂ, ਸਹੀ ਆ।
ਮਸਤ ਹੀ ਰਹਿਣਾ ਚਾਹੀਦਾ।
ਬਸ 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 ਬਸ, ਇੰਨੀ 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 ਵਾਧੂ ਆ, ਪੀ ਕੇ ਆਇਆ ਨਾ।
ਇੰਨੀ ਕੁ ਤਾਂ ਪੀ ਲਾ।
ਇੱਕ ਬਾਟੀ ਆਪਾਂ ਗੱਗੂ ਭਾਈ ਸਾਹਿਬ ਨੂੰ ਪਿਆਉਣੀ ਆ। ਪਹੁੰਚੀ ਜਾਂਦਾ ਹੌਲੀ ਹੌਲੀ, ਉਹ ਆ ਗਿਆ ਨੌਜਵਾਨ ਸਕਰੀਨ ਦੇ ਐਨ ਬਿਲਕੁਲ ਵਿਚਾਲੇ, ਅੱਕ ਦੇ ਉੱਲੇ ਦੀਂਦਾ ਨਹੀਂ ਇਹ। ਹੈਂ ਗੱਗੂ, ਚਾਹ ਯਾਦ ਕਰਦਾ ਆਉਂਦਾ ਸੀਗਾ, ਆ ਭੇਜਤੀ ਬਾਬੇ ਨੇ ਆਪੇ।
ਅਸੀਂ ਚਾਹ ਤੈਨੂੰ ਉਡੀਕੀ ਜਾਂਦੀ ਹੈ ਤੇ ਨਾਲੇ ਅਸੀਂ ਤੈਨੂੰ ਉਡੀਕੀ ਜਾਂਦੇ ਹਾਂ।
ਉਹਨੂੰ ਛਿੱਕ ਡਿੱਕੀ ਜਾਂਦੀ ਆ, ਮੂੰਹ ਜਿਹਾ ਟੱਟਦਾ ਆਉਂਦਾ ਸੀ, ਮੈਂ ਛਿੱਕ ਮਾਰੂਗਾ। ਛਿੱਕ ਹੁੰਦੀ ਆ ਕਿ ਨਿੱਛ ਹੁੰਦੀ ਆ ਖਾਲਸਾ ਜੀ?
ਖੁਸ਼ੀ ਹੁੰਦੀ ਹੈ, ਵਧੀਆ ਹੁੰਦੀ ਹੈ।
ਨਜ਼ਾਰਾ ਆ ਜਾਂਦਾ ਕਰ ਦੇਣਾ ਖੁੱਲ ਕੇ ਛਿੱਕ ਮਾਰਨ ਦਾ,
ਮਗਜ ਖੁੱਲ ਜਾਂਦਾ।
ਦਿਮਾਗ ਨੂੰ ਹਵਾ ਪਹੁੰਚਦੀ ਆ ਜਦੋਂ ਛਿੱਕ ਪਾਈਦੀ ਆ। ਤੇ ਛਿੱਕ ਨੂੰ ਕਹਿੰਦੇ ਰੋਕਣਾ ਵੀ ਨਹੀਂ ਚਾਹੀਦਾ।
ਹੋਰ
ਇਹਦੀ ਸਪੀਡ ਕਿੰਨੀ ਹੁੰਦੀ ਆ? 150 ਦੇ ਹਿਸਾਬ ਨਾਲ ਹਵਾ ਆਉਂਦੀ ਹੁੰਦੀ ਆ ਅੰਦਰੋਂ, ਤੇ ਜੇ ਇਹਨੂੰ ਰੋਕਦੇ ਆ ਆਪਾਂ ਕੋਈ ਆਪਣੇ ਅੰਦਰੋਂ ਨਾਸ ਫਟਾਫਟਾਈ ਕੋਈ ਇਹੋ ਜਿਹਾ ਸਿਸਟਮ ਹੋ ਸਕਦਾ ਗਾ।
ਹੂੰ ਹੂੰ
ਲਓ ਭਾਈ ਸਾਹਿਬ, ਇੱਧਰ ਜੱਗ 'ਚ ਚਾਹ ਪਈ ਆ,
ਜ਼ੁਕਾਮ ਲੱਗ ਗਿਆ ਅੱਜ।
ਕੋਈ ਹੁਣ ਹਟਾ ਦਿਆਂਗੇ ਜਦੋਂ ਚੱਕ ਲਿਆ ਦੋ ਦਾਤੀਆਂ ਤੇ ਮਾੜੇ ਸਰੀਰ ਨੂੰ ਆਈ ਗਰਮੀ ਪੱਟਣ ਵੇਲੇ ਬੂਟੇ ਜਦੋਂ ਡੀਲੇ ਦੇ।
ਥੋੜੀ ਪਾਉਣੀ ਬਸ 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 ਬਸ।
ਉਹ ਪੀਲਾ ਪੀਲਾ ਕੋਈ ਗੱਲ ਨਹੀਂ, ਦੁਪਹਿਰਾ ਬਹੁਤ ਦੂਰ ਪਿਆ ਹਲੇ। ਲਾਵਾਂਗੇ ਝੁੱਟੀ ਅੱਜ, ਵਧੀਆ ਮੌਸਮ ਆ ਕੰਮ ਕਰਨ ਵਾਲਾ। ਇੱਥੇ ਪੰਛੀ ਪਰਦੇਸੀਆਂ ਤੇ ਟੁੱਟੇ ਹੋਏ ਤਾਰਿਆਂ ਨੂੰ ਕਿਨੇ ਕਦੋਂ ਗਲ ਲਾਇਆ ਦੱਸ ਦੇ ਵਿਚਾਰਿਆਂ ਨੂੰ। ਕਿੰਨੀ ਵਾਰੀ ਗੱਲ, ਕਿੰਨੀ ਵਾਰੀ ਗੱਲ ਸਮਝਾਈ ਦਿਲਾ ਮੇਰਿਆ, ਉਹੀ ਚੀਜ਼ ਨਿਕਲੀ। ਇੱਥੇ ਆਉਣ ਦੇ ਜ਼ੋਰ ਨਾਲ। ਪਰਾਈ ਦਿਲਾ ਮੇਰਿਆ ਜਿਹਦੇ ਪਿੱਛੇ ਹੋ ਗਿਆ ਸ਼ਦਾਈ ਦਿਲਾ ਮੇਰਿਆ। ਵਾਹਿਗੁਰੂ ਜੀ। ਹਾਂ, ਗੱਗੂ ਨੌਜਵਾਨ ਕਹਿੰਦਾ ਇੱਧਰ ਲਾਉਣੇ ਆ ਝੁੱਟੀ ਅੱਜ ਆਪਾਂ। ਮੈਂ ਇੱਥੇ ਲੱਗ ਜਾਂਦੇ ਤੇ ਦਸਾਂ ਨੇ ਤਾਂ ਡਿਊਟੀ ਲਾਉਣੀ ਆ। ਆ ਛੋਟਾ ਕੱਖ ਤਾਂ ਗੱਗੂ ਵਿੱਚ ਹੀ ਦੱਬ ਦਿਆ ਕਰਾਂਗੇ ਓਏ। ਚੈ
ਵਾਰੇ ਹੁੰਦੀ ਹੋ ਜਾਂਦਾ ਉਨੀ ਉਨੀ ਹੋ ਜਾਂਦਾ ਉਹ।
ਹੈ ਨਾ, ਛੋਟਾ ਤਾਂ ਵਧੀਆ ਦੱਬਿਆ ਜਾਂਦਾ।
ਚਲੋ ਬਾਈ ਨਹੀਂ ਹੋ ਜਾਂਦਾ ਬੱਤੀ ਗੇੜੇ ਇੱਕ ਨੰਬਰ ਹੈ ਚੱਕ ਕੇ ਲਿਆ।
ਆਹ ਖੂੰਜਾ ਜਿਹਾ ਆਪਣਾ ਬਾਵਾ ਥੋਥਾ ਜਿਹਾ ਰਹਿ ਗਿਆ ਗੱਗੂ ਹਨਾ।
ਹੋਰ
ਹੋ ਇੱਥੇ ਬੈਠੇ ਰਹੋ।
ਇਹਨੂੰ
ਹਾਂ, ਲੰਮੀ ਬਾਂਤ ਲਾ ਲਾ, ਕੁਛ ਨਹੀਂ ਹੁੰਦਾ, ਟਾਮਾ ਟਾਮਾ ਜਿਹਾ ਬੂਟਾ ਗਾ।
ਲੰਮੀ।
ਹਾਂ, ਜਦੋਂ ਇਹੋ ਜਿਹਾ ਕੰਮ ਹੁੰਦਾ ਮਤਲਬ ਥੋੜੇ ਕੱਖਾਂ ਵਾਲਾ, ਉਦੋਂ ਤਾਂ ਅਸੀਂ ਚਾਅ ਨਾਲ ਹੀ ਗੇੜਾ ਦੇ ਦਿੰਦੇ ਹੁੰਦੇ ਆਗੇ। ਤੇ ਉਦੋਂ ਕੰਮ ਸਾਡੇ ਕੋਲ ਬਾਹਲਾ ਉੱਤੋਂ ਦੀ ਰਿਹਾ, ਪੁਰਾਣਿਆਂ 'ਚ ਕੱਖ ਬਾਹਲਾ ਵੱਡਾ ਹੋ ਗਿਆ ਸੀਗਾ ਤੇ ਉਹਦੇ 'ਚ ਥੋੜ੍ਹਾ ਜਿਹਾ ਤੰਗ ਹੋਣ ਵਾਲੀ ਗੱਲਬਾਤ ਸੀਗੀ। ਤੇ ਇਹਦੇ 'ਚ ਤਾਂ ਹਲੇ ਆਹ ਛੋਟੇ ਛੋਟੇ ਜਿਹੇ ਨੇਗੇ, ਇਹੋ ਜਿਹੇ ਬਚੇ ਜਿਹੇ ਤਾਂ ਐਂ ਵੀ ਲੋਟ ਆ ਜਾਂਦੇ ਹੁੰਦੇ ਹੈਗੇ। ਚੈੱਕ ਬਣਾਤੀ DAP ਇਹਦੀ ਤਾਂ। ਟੁੱਟੇ ਹੋਏ ਤਾਰਿਆਂ ਨੂੰ ਕਿਹਨੇ ਕਦੋਂ ਗਲ ਲਾਇਆ ਵਿਚਾਰਿਆਂ। ਚੈੱਕ।
ਹੂ ਬੱਲੇ, ਲੋਟ ਆ ਕੰਮ, ਸੌਖਾ ਹੀ ਹੈ ਤਾਂ। ਕਿੱਲਾ ਵਾਟ ਆ ਗਏ ਉੱਥੋਂ ਤੇ ਇੰਨਾ ਕਾ ਰੁੱਗ ਬਣਿਆਗਾ ਉੱਥੋਂ, ਨਾਲ ਦੇ ਨਾਲ ਆਪਦਾ ਚੱਕਦਾ ਆਇਆ ਸੀ ਰੁੱਗ। ਤੇ ਉਧਰ ਜਿਹੜੇ ਪਹਿਲਾਂ ਅਸੀਂ ਪੱਟੇ ਆ ਤੇ ਉਹਨਾਂ ਐਡਾ ਥੱਬਾ ਇੱਕ ਬੂਟਾ ਪੱਟ ਕੇ ਹੋ ਜਾਂਦਾ ਸੀਗਾ। ਤੂੰ ਭਾਈ ਕੀ ਤੂੰ ਪੁੱਛ ਕੇ ਲੱਗ ਗਿਆ, ਇਹ ਕੀ ਬੜਾ ਢੀਠ ਹੁੰਦਾ ਖੱਬਲ। ਆਜਾ ਪਾਣੀ ਪੀਨੇ ਆ ਘੁੱਟ ਘੁੱਟ। ਕੰਮ ਗਰਮੈਸ਼ ਚ ਆ ਬੱਦਲਾਂ ਦਾ, ਹਾਂ, ਲੱਗਦਾ ਆਊਗਾ ਮੀਂਹ। ਰਾਤ ਵੀ ਨਹੀਂ ਲੱਗਦਾ ਸੀ ਬਾਹਲੀ ਗਰਮੈਸ਼ ਸੀ, ਕਣੀ ਕਣਾਮਣਾ ਹੋਊਗਾ, ਪਰ ਰਾਤ ਮਾੜੀ ਮੋਟੀ ਪੂਰ ਜੀ ਆ ਕੇ ਹਟ ਗਈ। ਤੇ ਪਾਣੀ ਅੱਗੇ ਚੱਲੀ ਜਾਂਦੀਆਂ ਨੇ ਬਾਰੀਆਂ, ਇੱਥੋਂ ਭਰ ਲਾਂਗੇ ਘੁੱਟ ਘੁੱਟ ਅਸੀਂ, ਕਿ ਨਹੀਂ ਗੱਗੂ? ਠੰਡਾ ਪਾਣੀ ਪਹੁੰਚਦਾ ਬਿਲਕੁਲ ਐਨ ਜਮਾਂ ਪਾਈਪਲਾਈਨ ਕਰਕੇ। ਪਹਿਲਾਂ ਜਦੋਂ ਖਾਲ 'ਚ ਪਾਣੀ ਆਉਂਦਾ ਹੁੰਦਾ ਸੀਗਾ, ਉਦੋਂ ਤਾਂ ਸਾਡੇ ਤੱਕ ਆਉਂਦਾ ਆਉਂਦਾ ਕੋਸਾ ਜਿਹਾ ਹੋ ਜਾਂਦਾ ਸੀਗਾ। ਤੇ ਹੁਣ ਜਿਹੇ ਜਿਹਾ ਨਹਿਰ 'ਚੋਂ ਨਿਕਲਦਾ ਭਾਖੜਾ 'ਚੋਂ ਪਾਣੀ, ਉਹੀ ਜੀ ਬਸ ਇੱਥੇ ਪਹੁੰਚ ਜਾਂਦਾ, ਠੰਡਾ ਠਾਰ ਐਨ ਜਮਾਂ। ਤੇ ਪੀ ਲੈਂਦੇ ਹੁੰਦੇ ਆ ਬਈ, ਸਾਨੂੰ ਕੋਈ ਦਿੱਕਤ ਨਹੀਂ, ਭਾਵੇਂ ਜਿਹੋ ਜਿਹਾ ਮਰਜ਼ੀ ਆ ਪਾਣੀ। ਪਹਿਲਾਂ ਵਾਲੇ ਲੋਕ ਖੜ੍ਹਿਆ ਹੋਇਆ ਪਾਣੀ ਪੀਂਦੇ ਹੁੰਦੇ ਸੀਗੇ, ਖੇਤ ਡੱਗੀਆਂ ਭਰ ਕੇ ਰੱਖ ਲੈਂਦੇ ਹੁੰਦੇ ਸੀ। ਹਫ਼ਤੇ ਬਾਅਦ ਜਦੋਂ ਪਾਣੀ ਆਉਂਦਾ ਸੀ, ਇੱਥੇ ਦੇਖੀਆਂ ਹੋਈਆਂ ਬਈ ਅਸੀਂ, ਛੋਟੇ ਛੋਟੇ ਜਿਹੇ ਹੁੰਦੇ ਸੀ ਉਦੋਂ, ਖੇਤ ਆਉਂਦੇ ਹੁੰਦੇ ਪਾਪੇ ਹੋਰਾਂ ਨਾਲ ਜਦੋਂ, ਤੇ ਪੱਕੀਆਂ ਡੱਗੀਆਂ ਬਣਾਈਆਂ ਹੋਈਆਂ ਸੀਗੀਆਂ। ਹਫ਼ਤਾ ਬਾਅਦ ਪਾਣੀ ਆਉਂਦਾ ਜਦੋਂ ਖਾਲ 'ਚ, ਉਹ ਖਾਲ ਨਾਲ ਭਰ ਕੇ ਰੱਖ ਲੈਂਦੇ ਸੀ ਡੱਗੀ। ਉਹੀ ਜਿਹੇ ਉਹ ਤਾਂ ਆਪਣੇ ਨਾਲੋਂ ਤਕੜੇ ਹੁੰਦੇ ਸੀਗੇ। ਚੱਲ ਹੁਣ ਮੰਨਦੇ ਆ ਬਈ ਬਹੁਤ ਸਾਰੀਆਂ ਫੈਕਟਰੀਆਂ ਨਾਲੇ ਉਹੋ ਜਿਹਾ ਪਾਣੀ ਹੁਣ ਮਿਕਸ ਹੋਣ ਲੱਗ ਗਿਆ, ਉਦੋਂ ਉਹੋ ਜਿਹਾ ਕੰਮ ਤਾਂ ਨਹੀਂ ਸੀਗਾ ਯਾਰ। ਫੇਰ ਵੀ ਬਸ ਆਪਾਂ ਅੜੇ ਥੋੜੇ ਹੋਏ ਭਰ ਲੈਂਦੇ ਹੁੰਦੇ ਹਾਂ ਘੁੱਟ, ਐ ਨਹੀਂ ਮੰਨੇ ਆ ਕਿ ਦਿੱਕਤ ਜੀ ਬਈ। ਕਿਉਂ ਗੱਗੂ? ਹਾਂ, ਨੌਜਵਾਨ ਥੋੜਾ ਜਿਹਾ ਅੱਜ ਨਲੀਓ ਨਲੀ ਕਰੀ ਫਿਰਦਾ ਕੰਮ ਹਲਕਾ ਜਿਹਾ, ਤੇ ਊਂ ਕਹਿੰਦਾ ਠੀਕ ਆ ਲਾਵਾਂਗੇ ਝੁੱਟੀ ਹੁਣ। ਇੱਕ ਇੱਕ ਲੰਮੀ 5-2 ਕਿੱਲੇ ਵਾਟ ਲੈ ਆਏ। 11:25 ਮਿੰਟਾਂ ਦਾ ਟਾਈਮ, ਸੋਹਣਾ ਕੰਮ ਨਿਬੜੀ ਜਾਂਦਾ ਸੁੱਖ ਨਾਲ। ਟਟੀਰੀ ਦੇ ਆਂਡੇ ਹੁੰਦੇ ਜਿੱਥੇ ਥੜੇ ਜਿਹੇ ਲਵੇ ਪਹੁੰਚ ਗਏ। 20 ਕੁ ਮਿੰਟ ਹੋਰ ਲੱਗਣਗੇ, ਉਹ 2 ਕਿੱਲਿਆਂ ਦੀ ਵੱਟ ਆ ਇਹ ਵਾਲੀ। ਤੇ ਬਸ ਸੁੱਖ ਨਾਲ 1.25 ਘੰਟੇ 'ਚ 2 ਕਿੱਲਿਆਂ 'ਚ ਗੇੜਾ ਦਿੱਤਾ ਜਾਊਗਾ। ਹਾਂ, ਮੁੜਕਾ ਸੋਹਣਾ ਆ ਰਿਹਾ, ਹਵਾ ਚੱਲ ਰਹੀ ਆ, ਬੱਦਲਬਾਈ ਆ, ਗਰਮੈਸ਼ 'ਚ ਆ ਕੰਮ। ਤੇ ਆਹ ਥੜਾ ਜਿਹਾ ਇਹਦਾ ਐਵੇਂ ਹੀ ਰੱਖਿਆ ਹੋਇਆ, ਜਿਹੜੇ ਟਟੀਰੀ ਦੇ ਆਂਡਿਆਂ ਵਾਲਾ ਬਣਾਇਆ ਸੀਗਾ ਆਪਾਂ, ਤੇ ਇਹ ਢਾਇਆ ਨਹੀਂ ਮੈਂ ਟਟੀਰੀ ਦੀ ਨਿਸ਼ਾਨੀ। ਮੈਂ ਕੀ ਪਤਾ ਕੋਈ ਹੋਰ ਟਟੀਰੀ ਆ, ਲਾਹ ਲਏ ਆਂਡੇ ਆ ਕੇ, ਤੇ ਕੋਈ ਹੋਰ ਟਟੀਰੀ ਇਸ ਥਾਂ ਤੇ ਬਹਿੰਦੀ ਹੁੰਦੀ ਆ ਕਿ ਨਹੀਂ, ਕਿਸੇ ਵੀਰ ਨੂੰ ਕੋਈ ਜਾਣਕਾਰੀ ਹੋਈ ਜ਼ਰੂਰ ਦੱਸਿਓ। ਤੇ ਸੁੱਖ ਨਾਲ ਕੱਖ ਕੰਡਾ ਵੀ ਇਹਦੇ ਤੇ ਕੋਈ ਨਹੀਂ ਉੱਗਰਿਆ।
ਸੋਹਣਾ ਬਣਾਇਆ ਸੀ ਸ਼ੌਂਕ ਨਾਲ ਆਪਦੀ ਰੀਝ ਲਾ ਕੇ। ਤੇ ਉਹ ਨੌਜਵਾਨ ਨੇ ਪੀ ਕੇ ਪਾਣੀ ਦੂਜੇ ਪਾਸੋਂ ਪਾਂਤ ਮੋੜ ਲਈ ਆ। ਹਾਂ, ਤੇ ਮੈਂ 2 ਕਿੱਲੇ ਲਾ ਕੇ ਉਧਰੋਂ ਆਪਦੇ ਆ ਚੱਕੀ ਉਹਨਾਂ ਕੱਖ ਤੇ ਟਾਵੇਂ ਟੱਲੇ ਇਹ ਕਹੀ ਨਾ ਕੋਈ ਦੱਬ ਵੀ ਦਿੰਨੇ ਆ, ਕੋਈ ਪੱਟ ਲੈਣਾ ਗਾ, ਬਸ ਐਂ ਜੇ ਚਲਾਈ ਜਾਂਦਾ ਗਾ। ਕਈ ਵਾਰੀ ਐਂ ਜੋ ਵੀ ਖਿੱਚ ਲੈਣੇ ਆ ਦੋ ਚਾਰ ਕੱਖ ਇਕੱਠੇ ਰਹਿੰਦੇ ਆ ਕੱਖ, ਉਦੋਂ ਫਿਰ ਪੱਟ ਕੇ ਲੈ ਕੇ ਤੁਰੇ ਚੱਲਦੇ ਆ। ਯਾਰ ਇੱਕ ਰੁੱਗ ਜਿਹਾ ਬਣਦਾ ਸਿਰੇ ਤੱਕ ਜਾਂਦੇ ਜਾਂਦੇ 2 ਕਿੱਲੇ ਵੱਢਤਾ। ਵਾਹਿਗੁਰੂ। 12:40 ਦਾ ਸਮਾਂ ਤੇ ਨੌਜਵਾਨ ਗੱਗੂ ਵੱਲੋਂ ਸਖਤ ਹਦਾਇਤ ਆ ਗਈ ਜਿਹੜੀ ਦਮ ਲੈਂਦੇ ਆ, ਕੋਈ ਗੱਲ ਨਹੀਂ, ਕੰਮ ਤਾਂ ਕਹਿੰਦੇ ਆ ਚੱਲਦਾ ਹੀ ਰਹਿੰਦਾ। ਤੇ 2.5 ਕਿੱਲਿਆਂ ਨੂੰ ਗੇੜਾ ਦੇ ਕੇ ਨੌਜਵਾਨ ਹੁਣ ਹਾਂ ਆਰਾਮ ਕਰਨਗੇ। ਇਹ ਤਾਂ ਕਹਿ ਨਹੀਂ ਸਕਦੇ ਕਿ ਦੁਪਹਿਰਾ ਟਾਲਾਂਗੇ, ਕਿਉਂਕਿ ਦੁਪਹਿਰਾ ਹੋਈ ਨਹੀਂ, ਤੜਕੇ ਦਾ ਬਸ ਆਹੀ ਮੌਸਮ ਹੈਗਾ, ਹਵਾ ਚੱਲੀ ਜਾਂਦੀ ਆ, ਉਹ ਗਰਮੈਸ਼ ਚ ਹੈਗਾ। ਤੇ ਚੱਲ ਕੋਈ ਨਾ, ਮੈਂ ਤੈਨੂੰ ਕਿਹਾ ਸੀ ਹਵਾ ਸੋਹਣੀ ਚੱਲਦੀ ਆ, ਆਪਾਂ ਪੱਠੇ ਵੱਢ ਕੇ ਰੱਖ ਲੈਣੇ ਆ ਆਪਦਾ ਹਰਾ। ਤੇ ਪਿਛਲੇ ਪੈਰ ਜਾ ਕੇ ਦੂਜੇ ਖੇਤ ਯੂਰੀਆ ਪਾਇਆ ਆਵਾਂਗੇ। ਮੈਂ ਕਿਹਾ, ਇਹ ਕਹਿੰਦਾ ਨਹੀਂ ਦਮ ਲੈਂਦੇ ਆ ਥੋੜ੍ਹਾ ਜਿਹਾ। ਮੈਂ ਕਿਹਾ ਕੋਈ ਗੱਲ ਨਹੀਂ। ਹਾਂ, ਥੋੜ੍ਹਾ ਜਿਹਾ ਚੋਬਰ ਨੂੰ ਜ਼ੁਕਾਮ ਲੱਗਿਆ ਹੋਇਆ, ਤਾਂ ਕਰਕੇ ਥੋੜ੍ਹਾ ਜਿਹਾ ਆਚੇਚ ਆ ਕੰਮ, ਉਹ ਠੀਕ ਹੈਗਾ। ਤੇ ਜ਼ਖਮ ਵੀ ਠੀਕ ਆ, ਸੁੱਕ ਗਿਆ ਬਸ ਉਹ ਬਈ, ਉਹ ਪੱਕਾ ਮਤਲਬ ਉਹ ਸੀਗਾ ਮਿੱਟੀ ਪੈ ਕੇ ਪੱਕਾ ਜਿਹਾ ਹੋਇਆ ਸੀਗਾ, ਬਸ ਉਹਦੇ 'ਚੋਂ ਉਹ ਸਿਸਟਮ ਜਿਹਾ ਇੱਕੋ ਦੋ ਵਾਰੀ ਦੱਬ ਕੇ ਕੱਢਦਾ ਸੀਗਾ, ਉਹ ਲੋਟ ਆ ਕੰਮ। ਇੰਨਾ ਕੁ ਤਾਂ ਖੇਤੀਬਾੜੀ 'ਚ ਚੱਲਦਾ ਹੀ ਰਹਿੰਦਾ ਗਾ। ਕਿਉਂ ਗੱਗੂ, ਚੱਕ ਦੇ ਗੂਠਾ ਜਿਹਾ ਫਿਰ ਚੈੱਕ। ਤੁਸੀਂ ਵੀ ਬਈ ਲਾਈਕ ਕਰ ਦਿਓ ਇੱਕ ਸਾਡੇ ਨੌਜਵਾਨ ਦੇ ਨਾਂ ਤੇ, ਭੁੱਲਿਓ ਨਾ। ਕਹਿੰਦੇ ਉਹ ਵੀ ਆ ਗਿਆ ਜਿਹਨੂੰ ਅਸੀਂ ਯਾਦ ਕਰੀ ਜਾਂਦੇ ਸੀ। ਕੀ ਹਾਲ ਆ ਸਿਰਿਆ? ਉਹ ਪਰਲੇ ਖੇਤ ਸੀਗਾ ਉਹ
ਇੱਥੇ ਸੀ।
ਇੱਥੇ। ਮੈਂ ਇਹਨੂੰ ਕਿਹਾ ਝੋਲਾ ਤਾਂ ਇਹਦਾ ਅੰਬ ਤੇ ਉਹ ਲੌਂਕੀ ਜਾਂਦਾ ਰੋਟੀਆਂ ਵਾਲਾ ਤੇ ਆਪ ਨਹੀਂ ਦਿਖਦਾ।
ਬਸ ਇੱਕ ਵਾਰ
ਪ੍ਰਸ਼ਾਦੇ ਛਕ ਲੈ, ਮੀਂਹ ਪਵਾ ਅੱਜ ਪਈ ਜਾਂਦਾ।
ਛਕਦੇ ਆ ਯਾਰ, ਨਹੀਂ ਪਈ ਜਾਂਦਾ ਕਿਸੇ ਵਾਸਤੇ ਪੈਂਦੀ ਆ। ਮੋਬਾਈਲ ਲਿਆਂਦੀ ਮੈਂ, ਵਧਾਈਆਂ ਬਈ।
ਠੀਕ ਠੀਕ ਆ, ਵਧਾਈਆਂ ਤੈਨੂੰ ਨਵੇਂ ਫੋਨ ਦੀਆਂ ਸਿਰੇ।
ਕੀ ਬੜਾ ਲਾ ਨਹੀਂ ਹੁੰਦਾ, ਲਿਆਂਦੀ ਮਾਲ।
ਸਿੱਖ ਲੂਗਾ ਯਾਰ, ਸਿਖਾ ਦੇ ਯਾਰ ਤੂੰ, ਐ ਨਹੀਂ ਕਰਦੇ ਹੁੰਦੇ ਕਹਿੰਦੀ ਸਿਰੇ।
ਮੇਰਾ ਲੱਗਦਾ ਗਵਾਂਢੀ ਦਾ ਸੌਖੀ ਹੋਇਆ। ਹਾਂ
ਹੋਰ ਸਿਖਾਈ ਨਾ ਜੇ।
ਹੋਰ।
ਠੀਕ ਹੈ।
ਅਰੇ ਡਿੱਗੀ ਜਾ ਕੇ ਟਾਈਮ ਛੱਡਦਾ ਨਹੀਂ, ਫਿਰ ਤੜਕੇ ਸਿੱਟਾ ਹੋ ਗਈ ਦੱਸ।
ਉਹ ਹਲੇ ਕਿੰਨਾ ਕੁ ਟਾਈਮ ਹੋਇਆ ਗੱਗੂ? ਦਿਨ ਤਾਂ ਇਹ ਅੱਧਾ ਖੜਾ ਗਾ, ਸਿਆਲ ਦੇ ਦਿਨ ਜਿੱਡਾ ਦਾ ਦਿਨ ਖੜਾ ਹਲੇ। ਗੱਗੂ ਕਹਿੰਦਾ ਇਹ ਉਹ ਦਿਨ ਕਿੱਦੇ ਆਉਣਗੇ ਜਿੱਦੇ ਕੱਲਾ ਬਈ ਐ ਝੋਨੇ 'ਚ ਪਾਣੀ ਛੱਡਣਾ। ਅੱਜ ਤਾਂ
ਠੀਕ ਹੈ, ਮੈਂ ਕਹਿੰਦਾ
ਅੱਜ ਚੋਬਰ ਨੇ ਕਾਂਟਾ ਬਦਲਦਾ, ਕਹਿੰਦਾ ਨਾ ਨਾ ਅੜੀ ਤੂੰ ਹਰਾ ਸੈੱਟ ਆ ਕੱਲਾ ਵੱਢੂਗਾ ਮੈਂ। ਇਹਨੇ ਮੈਥੋਂ ਪਹਿਲਾਂ ਦਾਤੀ ਚੱਕ ਲਈ ਸੀ ਆ ਕੇ। ਤੇ ਵੈਸੇ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਹਾਂ, ਸੱਟਣਾ ਵੱਢਣਾ ਇੱਕੋ ਹੀ ਗੱਲ ਹੈਗੀ ਬਾਜਰੇ ਦੀ। ਸੱਥਰੀ ਵੱਡੀ ਪਾਇਆ ਕਰ ਮਾੜੀ ਜੀ।
ਵਧੀਆ।
ਵਾਹਿਗੁਰੂ।
ਵਿਚਾਲੇ ਕਰ ਜਾ, ਪਰਾਂ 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 ਜਾਊ ਹਰਾ, ਪਰਾਂ ਨਾ ਕਰ, ਵਿਚਾਲੇ ਕਰਦੇ ਇਹਨੂੰ ਜਮੀ। ਤੇ ਐ ਪਾਣੀ ਧਾਣੀ ਪੀ ਲਾ ਤੇ ਗੱਡੀ ਰੋੜ ਲਈ ਇੱਧਰ ਦੀ ਫਿਰ। ਪਾਣੀ ਧਾਣੀ ਪੀ ਲਾ ਹੈ, ਥੱਕਦੇ ਆ ਗੱਡੀ ਫਿਰ। ਬਸ ਤਾਂ ਕੀ, ਪਾਣੀ ਪੀਂਦਾ ਰਿਹਾ ਕਰ, ਪਾਣੀ ਜਮੀ ਨਹੀਂ ਪੀਂਦੇ, ਸੁੰਘਦੇ ਹੋ ਪਾਣੀ ਜਮੀ ਯਾਰ, ਪਾਣੀ ਵੱਧ ਪੀਆ ਕਰ। ਇੱਕ ਨਾ ਬਾਈ ਯਾਰ ਆਹ ਕੁਤਰ ਜੇ ਜਾਂਦਾ ਡੱਕਿਆਂ ਨੂੰ, ਪਤਾ ਨਹੀਂ ਕੀ, ਜਿਵੇਂ ਚੂਹੇ ਨੇ ਕੁਤਰੇ ਹੁੰਦੇ ਹੈਗੇ ਜਦੋਂ ਮਤਲਬ ਪਾਣੀ ਨਹੀਂ ਹੁੰਦਾ ਗਾ ਖੇਤ 'ਚ ਉਦੋਂ। ਤੇ ਇਹ ਕੱਲ ਦੇਖਿਆ ਸੀ ਮੈਂ ਕੁਤਰਿਆ ਹੋਇਆ, ਇਹ ਪਹਿਲਾਂ ਵੀ ਦੇਖਿਆ ਇੱਕ ਦੋ ਵਾਰੀ। ਇਹ ਜੇ ਕਿਸੇ ਵੀਰ ਨੂੰ ਪਤਾ ਇਹ ਜ਼ਰੂਰ ਦੱਸਿਓ ਬਈ ਇਹ ਕੀ ਚੀਜ਼ ਕੁਤਰਦੀ ਆ ਡੱਕਿਆਂ ਨੂੰ, ਇਹ ਹਾਂ ਕਾਹਦੀ ਕਿਹੜੀ ਵਜ੍ਹਾ ਨਾਲ ਹੁੰਦੇ ਆ ਇਹ। ਤੇ ਕਈ ਥਾਂ ਇੱਕ ਇੱਕ ਦੋ ਦੋ ਬੂਟੇ ਇਕੱਠੇ ਟੁੱਕੇ ਜਿਹੇ ਪਏ ਹੁੰਦੇ ਹੈਗੇ। ਤੇ ਨੌਜਵਾਨ ਆਪਣਾ ਇੱਧਰ ਦੀ ਤੋਰਤਾ ਟਰੈਕਟਰ ਲੈ ਕੇ, ਉਹ ਪਈ ਆ ਉੱਥੇ ਗੇੜਾ ਖਾ ਕੇ ਆਉਂਦੀ ਉਹਨੇ, ਸਾਹਮਣੇ ਚੜ੍ਹਦੇ ਆ ਟਰੈਕਟਰ ਤੇ। ਹੈਂ ਹਾਂ, ਹਰਾ ਚਾਰਾ ਲਾ ਲਿਆ, ਆਉਂਦਿਆਂ ਨੂੰ ਸਹਿਜ ਨੇ ਸਵਾਗਤ ਕੀਤਾ ਸਾਡਾ ਘਰੇ। ਤੇ ਯੂਰੀਆ ਰੱਖਦੇ ਆ, ਦੂਜੇ ਖੇਤ ਚੱਲਦੇ ਆ। ਹਾਂ, ਇਹ ਕਹਿੰਦੇ ਅਸੀਂ ਉੱਧਰੋਂ ਆਉਂਦੇ ਹੋਏ ਭੈਣ ਕੋਲੇ ਗਏ ਸੀ, ਸਿੱਧੂ ਮੂਸੇ ਵਾਲੇ ਦੇ ਘਰੇ ਗਏ ਸੀ, ਖੜ ਕੇ ਇੱਥੇ ਖੜੇ ਸੀਗੇ ਬਾਹਰ ਗਏ ਹੈਂ। ਸਹਿਜ
ਆ ਵੇਖੋ, ਹਿੰਦੀ ਵਿੱਚ, ਪੰਜਾਬੀ ਵਿੱਚ ਸਟਾਰ ਤੇ very good.
Very good.
Punjabi ਵਿੱਚ ਵੈਰੀ ਗੁੱਡ, ਵੈਰੀ ਗੁੱਡ ਤੇ ਦਿਨ ਵੈਰੀ ਗੁੱਡ। ਇਹ ਤੇ ਹੈਗੀ ਵੈਰੀ ਗੁੱਡ।
ਉਹ ਦਿਖਾ ਕੀ ਦਿਖਾਉਂਦੀ ਸੀ ਮੂਸੇ ਵਾਲਾ, ਸਿੱਧੂ ਮੂਸੇ ਵਾਲਾ। ਇਹ ਸਾਡੀ ਅੱਛੀ ਭਤੀਜੀ ਬਹੁਤ ਵੱਡੀ ਫੈਨ ਆ
ਸਿੱਧੂ ਮੂਸੇਵਾਲਾ।
ਸਾਰੇ ਪਾਸੇ। ਹਾਂ, ਇਹਨਾਂ ਕਾਪੀਆਂ ਤੇ ਵੀ ਆ, ਇਹਨਾਂ ਤੇ ਕੀ ਆ? ਉਹ ਬੱਲੇ, ਸਾਰੀਆਂ ਕਾਪੀਆਂ ਤੇ, ਸ਼ਾਬਾਸ਼।
ਇੱਕ ਆਈ ਦੇ ਉੱਤੇ ਤਾਂ ਆ ਵੀ ਆ।
ਹੂੰ ਹੂੰ ਇਹ ਸਟਾਰ ਕਿੱਥੋਂ ਲੈ ਕੇ ਆਂਦਾ ਇਹ?
ਮੈਮ ਨੇ ਦਿੱਤਾ ਸੀ।
ਮੈਡਮ ਨੇ, ਜਿਹੜੇ ਵੱਧ ਪੜ੍ਹਦੇ ਹੋ ਨਾ ਬੱਚਿਆਂ ਨੂੰ। ਹਾਂ, ਵੈਰੀ ਗੁੱਡ। ਚਲੋ ਰੱਖ ਦਿਓ ਸਾਂਭ ਕੇ, ਅਸੀਂ ਖੇਤ ਜਾਣਾ ਪੁੱਤਰ ਹੁਣ, ਫਿਰ ਖੇਡਾਂਗੇ ਚੰਗਾ ਸ਼ਾਮ ਨੂੰ।
ਡੈਡੀ ਨੇ ਤਾਂ ਵੇਖੇ ਹੀ ਨਹੀਂ।
ਕੋਈ ਨਾ, ਦੇਖ ਲੈਣਗੇ। ਉਹ ਬੱਲੇ ਪਾਇਆ ਪਾਇਆ ਉੱਡ ਕੇ
ਓਏ।
ਇਹ ਕਿੱਡੇ ਵੱਡੇ ਹੋ ਗਏ।
ਹੌਲੀ ਵਗ ਜੀ ਆਰਾਮ ਨਾਲ। ਏਡੇ ਏਡੇ ਟਾਇਰ ਕਿੱਥੋਂ ਲੈ ਕੇ ਆਇਆ ਤਾ ਅੱਜ?
ਦੇਖ ਟੜਾਲੀ ਦੇ ਦੇ।
ਟਰਾਲੀ ਦੇ ਵੀ ਏਡੇ ਏਡੇ ਟਾਇਰ। ਵਧਾਈਆਂ ਤੈਨੂੰ ਨਵੇਂ ਟਰੈਕਟਰ ਟਰਾਲੀ ਦੀਆਂ। ਡੈਕ ਵੀ ਕਿੱਡਾ ਵੱਡਾ ਲੱਗਿਆ ਨਾ।
ਐ ਵੀ ਖੜਾ ਹੋ ਜਾਊ ਮਾੜਾ।
ਓ ਕਿੱਥੋਂ ਲੈ ਕੇ ਆਏ ਹੋ ਤੁਸੀਂ ਇਹ?
ਹੱਥ ਗਈ।
ਮੈਂ ਕੀ ਪੁੱਛਦਾ, ਕਿੱਥੋਂ ਲੈ ਕੇ ਆਏ ਹੋ ਤੁਸੀਂ ਇਹ?
ਹਾਂ, ਮੇਲੇ ਤੋਂ।
ਕਿਹੜੇ ਮੇਲੇ ਤੋਂ?
ਆ ਪਤਾ ਕਿਵੇਂ ਕਰਦਾ?
ਪਹਿਲਾਂ ਇਹ ਦੱਸੋ ਕਿਹੜੇ ਮੇਲੇ ਤੋਂ ਲੈ ਕੇ ਆਏ ਹੋ?
ਬਾਹਲਾ ਵੱਡਾ ਮੇਲਾ ਸੀ, ਉੱਥੇ ਟਾਨਾ ਲੱਗਿਆ ਸੀ।
ਕਿਹੜਾ ਪਿੰਡ ਸੀਗਾ?
ਉਹ ਬਾਹਲਾ ਵੱਡਾ ਆਇਆ।
ਕਿੰਨਾ ਦਾ ਘਰ ਕਿੰਨਾ ਦਾ ਸੀਗਾ ਉੱਥੇ?
ਕਿਸੇ ਦਾ ਘਰ ਸਿੱਧੂ ਮੂਸੇਵਾਲਾ ਦਾ ਘਰ ਸੀ।
ਅੱਜ ਐਤਵਾਰ ਸੀਗਾ ਨਾ, ਕਿੰਨਾ ਇਕੱਠ ਸੀ ਅੱਜ ਉੱਥੇ?
ਉੱਥੇ ਬਾਹਲਾ ਇਕੱਠ ਸੀ।
ਠੀਕ ਆ ਬਈ। ਤੇ ਐਤਵਾਰ ਨੂੰ ਉੱਥੇ ਭਾਰੀ ਇਕੱਠ ਹੁੰਦਾ ਸਿੱਧੂ ਮੂਸੇ ਵਾਲੇ ਦੇ ਬਾਰਗੇ ਜਾਂ ਉੱਥੇ
ਇਹਨੂੰ ਹੁਣ ਖੇਤ ਲੈ ਕੇ ਚੱਲ।
ਸਮਾਧ ਤੇ। ਹੈਂ,
ਇਹਨੂੰ ਹੁਣ ਖੇਤ ਚੱਲੂਗਾ।
ਟਰੈਕਟਰ ਹੀ ਬੜਾ ਸੋਹਣਾ ਦਾ ਇਧਰ ਹੈ। ਮੁੜਿਆ ਬਸ ਬਸ ਹੌਲੀ ਚੱਲ, ਦਮ ਲੈ ਲਾ ਹੁਣ। ਇੱਕ ਝਰੂੰਗਾ ਤਾਂ ਹੈਗਾ, ਇੱਕ ਹੋਰ ਆਹ ਬਣਾਉਣਾ ਪਊਗਾ। ਤੇ ਆ ਹਰੇ ਜਿਹੀ ਦੀ ਕਹਾਣੀ ਬਈ ਐ ਹੋਈ, ਥੋੜਾ ਜਿਹਾ ਨਾਲ ਐ ਰੱਖੀ ਫਿਰਦੇ ਆ ਕਿ ਪਹਿਲਾਂ ਗੱਗੂ ਕੇ ਵਾਲੇ ਪਾਸੇ ਲਾ ਕੇ ਆਏ, ਫਿਰ ਆਪਣੇ ਵਾਲੇ ਪਾਸੇ ਲਾ ਕੇ ਅਹਿਸਾਸ ਹੋਇਆ ਕਿ ਭਾਈ ਗੱਗੂ ਦੇ ਹਰਾ ਘੱਟ ਲਿਆਗਾ, ਤਾਂ ਮਾੜਾ ਜਿਹਾ ਵਿੱਚ ਛੱਡ ਲਿਆ ਗੱਗੂ। ਮੈਂ ਕਿਹਾ ਤੂੰ ਆ ਕੇ ਗੱਡੀ ਆਪਦੀ ਐਂ ਲੈ ਜੀ ਇਹ। ਹਾਂ, ਇਹ ਦਾ ਬਸ ਝਰੂੰਗਾ ਬਣ ਜੂ ਐਂ। ਉਹ ਗੱਟਾ ਹੋਰ ਖੋਲ ਲਾ, ਬਸ ਤੋਰ ਲਾ ਇੱਥੋਂ ਪਾਂਤ। ਤੇ ਆਹ ਝੋਨਾ ਬਈ ਆਪਣਾ 25-26 ਦਿਨਾਂ ਦਾ ਹੋ ਗਿਆ। ਹਾਂ, ਤੇ ਉਹ ਲਾਇਆਗਾ 3-4 ਦਿਨ ਪਹਿਲਾਂ, ਮੀਂਹ ਆਉਣ ਤੋਂ 1-2 ਦਿਨ ਬਾਅਦ ਚ। ਤੇ ਉਹਦੇ ਚ ਵੀ ਯੂਰੀਆ ਪਾ ਕੇ ਜਾਣੀ ਆ ਤੇ ਇਹਦੇ ਚ ਪਾ ਕੇ ਜਾਣੀ ਆ। ਵਾਹਿਗੁਰੂ ਵਾਹਿਗੁਰੂ ਜੀ। ਚੱਲ ਪਾ, ਮੈਂ ਲੈ ਆਊਂ ਪਾਤ।
ਕਿੰਨਾ ਟਾਈਮ ਹੋ ਗਿਆ? 7:45 ਵਜੇ ਦਾ ਵੇਲਾ ਹੋ ਗਿਆ। ਕੂਲਾਂ ਦੀ ਵੀ ਬੈਟਰੀ ਜੀ ਲੋ ਹੋ ਗਈ, ਸਾਰਾ ਦਿਨ ਬੋਲੀ ਜਾਂਦੀਆਂ ਪੂਰੀ ਉੱਚੀ ਸੋਹਣੀ ਆਵਾਜ਼ 'ਚ, ਤੇ ਹੁਣ ਆਹ ਮੱਧਮ ਜੀ ਆਵਾਜ਼ ਕੱਢੀ ਸੀ, ਜਿਵੇਂ ਸੈੱਲ ਜੇ ਡਾਊਨ ਹੋ ਗਏ ਹੁਣ ਇਸ ਵੇਲੇ। ਤੇ 3.5 ਗੱਟੇ ਯੂਰੀਆ ਪਾਉਣੀ ਸੀ, ਆਪਾਂ ਪਾ ਲਈ ਆ। ਤੇ ਇਸੇ ਦੇ ਨਾਲ ਅੱਜ ਦੇ ਬਲੌਗ ਦੀ ਆਪਣੀ ਸਮਾਪਤੀ ਆ। ਤੇ ਮੱਛਰ ਨੇ ਵੀ ਸੋਹਣੀ ਦਸਤਕ ਦੇਤੀ ਗਾਹਾਂ ਤੇ ਮੋੜ ਲਿਆ ਗੱਗੂ ਗੱਡੀ ਉਧਰੋਂ। ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ, ਤੇ ਬਹੁਤ ਸਾਰਾ ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਵਾਸਤੇ। ਜੁੜੇ ਰਹੋ channel ਦੇ ਨਾਲ, ਸਪੋਰਟ ਕਰਦੇ ਰਹੋ, ਲਾਈਕ ਲਾਜ਼ਮੀ ਕਰ ਦਿਓ ਜਾਂਦੇ ਜਾਂਦੇ ਵੀਡੀਓ ਸੋਹਣੀ ਲੱਗੀ ਤਾਂ। ਤੇ ਮਿਲਦੇ ਆ ਕੱਲ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।